ਪ੍ਰਸ਼ਾਸਨ ਵੱਲੋਂ ਪਿਛਲੇ ਦੋ ਸਾਲਾਂ ਤੋਂ ਇਤਿਹਾਸਿਕ ਗੁਰਦੁਆਰਾ ਬਾਬਾ ਸਾਧੂ ਸਿੱਖ ਚਵਿੰਡਾ ਕਲਾਂ ਵਿਖੇ ਕਿਸੇ ਕਾਰਨ ਕਰਕੇ ਲੱਗੀ ਇੱਕ ਸੌ ਪੰਤਾਲੀ ਧਾਰਾ ਖਤਮ ਕਰਨ ਦੀ ਖੁਸ਼ੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਕਥਾ ਕੀਰਤਨ ਹੋਇਆ। ਸਮਾਗਮ ਵਿੱਚ ਹਲਕਾ ਇੰਚਾਰਜ ਅਤੇ ਪਨਗਰੇਨ ਪੰਜਾਬ ਦੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਉਚੇਚੇ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਪੰਚ ਗੁਰਪ੍ਰੀਤ ਸਿੰਘ ਸ਼ਾਹ ਵੱਲੋਂ ਆਏ ਹੋਏ ਜਥੇ ਅਤੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਨੂੰ ਪਿੰਡ ਦੇ ਸਰਪੰਚਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਗੁਰਪ੍ਰੀਤ ਸਿੰਘ ਸ਼ਾਹ ਨੇ ਆਖਿਆ ਕਿ ਸਮੂਹ ਇਲਾਕੇ ਦੇ ਪਿੰਡਾਂ ਦੀਆਂ ਸੰਗਤਾਂ ਦੀਆਂ ਅਰਦਾਸਾਂ ਸਦਕਾ ਹੀ ਗੁਰਦੁਆਰਾ ਸਾਹਿਬ ਵਿਖੇ ਲੱਗੀ ਧਾਰਾ ਖਤਮ ਹੋਈ ਹੈ। ਹੁਣ ਸਮੂਹ ਪਿੰਡ ਵਾਸੀ ਗੁਰਦੁਆਰਾ ਸਾਹਿਬ ਦੇ ਸਾਰੇ ਧਾਰਮਿਕ ਸਮਾਗਮ ਰਲ ਮਿਲ ਕੇ ਮਨਾਉਣਗੇ। ਇਸ ਮੌਕੇ ਗੁਰਕੀਰਤ ਸਿੰਘ, ਮੇਜਰ ਸਿੰਘ ਪਿੰਡਰ, ਬਲਦੇਵ ਸਿੰਘ ਬੱਬੂ ਪ੍ਰਧਾਨ ਮਿੰਨੀ ਬੱਸ ਯੂਨੀਅਨ, ਦਿਲਬਾਗ ਸਿੰਘ, ਸੁਖਵੀਰ ਸਿੰਘ ਪ੍ਰਧਾਨ, ਹਰਪਾਲ ਸਿੰਘ, ਜਗਮੀਤ ਸਿੰਘ, ਜਸਪਾਲ ਸਿੰਘ ਮੈਂਬਰ, ਸਾਧਾ ਸਿੰਘ ਪੰਚ, ਪਾਲ ਸਿੰਘ ਸਰਪੰਚ, ਮਿਲਖਾ ਸਿੰਘ ਸਰਪੰਚ ਵਣੀਕੇ, ਪ੍ਰਗਟ ਸਿੰਘ ਸਰਪੰਚ, ਜਗਦੀਸ਼ ਸਿੰਘ ਵਹਿੜਵਾਲ, ਗੁਰਜੀਤ ਸਿੰਘ ਘੁੱਕ, ਪਰਮਜੀਤ ਸਿੰਘ, ਗੁਰਮੁਖ ਸਿੰਘ ਪੰਚ, ਬਲਦੇਵ ਸਿੰਘ, ਸ਼ਰਨਜੀਤ ਸਿੰਘ, ਸਰਬਜੀਤ ਸਿੰਘ, ਪ੍ਰਗਟ ਸਿੰਘ ਬੱਚੀਵਿੰਡ, ਮੇਜਰ ਸਿੰਘ ਠੱਠਾ, ਝਿਰਮਲ ਸਿੰਘ ਸਰਪੰਚ, ਦਲੇਰ ਸਿੰਘ ਸਰਪੰਚ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਇਸ ਮੌਕੇ ਹਾਜ਼ਰ ਸਨ।
ਕਿਹਦੇ ਸੰਬੰਧ 'ਚ ਕਰਾਇਆ ਗਿਆ ਜੀ?
ਇਹ ਵੇਖੋ ਜੀ, ਜਿਹੜੀ ਗੁਰਦੁਆਰਾ ਸਾਹਿਬ ਬਾਬਾ ਸਾਧੂ ਸਿੰਘ ਧਾਰਾ ਇੱਕ ਸੌ ਪੰਤਾਲੀ ਲੱਗੀ ਨਾ, ਉਹਦੇ ਸੰਬੰਧ ਜਿਹੜੀ ਟੁੱਟ ਗਈ ਆ ਤੇ ਉਹ ਸੰਗਤਾਂ ਦੇ ਹਵਾਲੇ ਕਮੇਟੀ ਦੇ ਜਿਹੜਾ ਗੁਰਦੁਆਰਾ ਹੋ ਗਿਆ ਤੇ ਇਸ ਕਰਕੇ ਉਹਦੇ ਸੰਬੰਧ 'ਚ ਅਸੀਂ ਕਰਵਾਇਆ, ਸ਼ੁਕਰਾਨਾ ਕੀਤਾ ਮਹਾਰਾਜ ਜੀ ਬਾਬਾ ਜੀ ਦਾ।
ਤੇ ਕੀ ਅਪੀਲ ਕਰਨੀ ਚਾਹੋਗੇ ਪਿੰਡ ਵਾਸੀਆਂ ਨੂੰ?
ਅਪੀਲ ਇਹੀ ਆ ਵੀ ਜਿਹੜਾ ਅੱਗੇ ਤੋਂ ਜਿਹੜਾ ਵੀ ਅਸੀਂ ਰਲ ਮਿਲ ਕੇ ਜਿਹੜਾ ਭਾਈ ਬੰਦੀ ਸਾਂਝ ਹੈ ਜਿਹੜੀ ਉਹ ਕਾਇਮ ਰੱਖੀਏ ਤੇ ਆਉਣ ਵਾਲਾ ਜਿਹੜਾ ਸਮਾਂ ਵਧੀਆ ਲੰਘੇ, ਜਿਹੜਾ ਮੇਲਾ ਵੀ ਆ ਰਿਹਾ ਬਾਬਾ ਜੀ ਦਾ ਇਤਿਹਾਸਿਕ।
ਹਾਂਜੀ।
ਦੇਖੋ ਜੀ, ਜਿਹੜਾ ਆਪਣਾ ਮੇਲਾ ਵੀ ਆ ਰਿਹਾ ਅਠਾਈ ਮਾਰਚ ਨੂੰ, ਜਿਹੜਾ ਅਠਾਈ ਮਾਰਚ ਦਿਨ ਆਪਣਾ ਪੰਦਰਾਂ ਚੇਤਰ ਨੂੰ ਆ ਰਿਹਾ, ਉਹ ਵੀ ਮਹੀਆਂ ਨੇ ਹੁਮਾ ਹੁਮਾ ਕੇ ਮਨਾਇਆ ਜਾਵੇ। ਵਿਸ਼ੇਸ਼ ਤੌਰ ਤੇ ਜਿਹੜਾ ਅਸੀਂ ਬਲਦੇਵ ਸਿੰਘ ਮਿਆਦੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਅੱਜ ਉਚੇਚੇ ਤੌਰ ਤੇ ਸਮਾਂ ਕੱਢ ਕੇ ਸਾਡੇ ਵਿੱਚ ਆਏ ਸਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਮੈਂ ਸਾਰੇ ਸਰਪੰਚ ਸਾਹਿਬਾਨ ਜੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਗੁਰੂ ਘਰ ਦਾ ਜਿਹੜਾ ਮੇਲਾ ਆ ਰਿਹਾ ਵੱਧ ਚੜ੍ਹ ਕੇ ਮਨਾਈਏ, ਸਾਰਿਆਂ ਨੂੰ ਸਹਿਯੋਗ ਦਿੱਤਾ ਜਾਵੇ।